ਸਰ, ਕੀ ਸਾਰਾ ਮਾਮਲਾ ਜਿਹੜਾ ਅੱਜ ਪ੍ਰੈਸ ਕਾਨਫਰੰਸ, ਕੀ ਮੇਨ ਮੋਟਿਵ?
ਇਸ ਤਰ੍ਹਾਂ ਜੀ, 7-8 ਦੇ ਸਤੰਬਰ ਨੂੰ ਹੋਟਲ ਗ੍ਰੈਂਡ ਪਾਰਕ ਦੇ ਵਿੱਚ ਕੁਝ ਲੋਕਾਂ ਨੇ ਕਮਰਾ ਬੁੱਕ ਕਰਾ ਕੇ ਉੱਥੇ jua ਖੇਡਣਾ ਸ਼ੁਰੂ ਕੀਤਾ। jua ਖੇਡਿਆ, ਜੂਏ ਤੋਂ ਬਾਅਦ ਕੁਝ ਬੰਦੇ ਜਿਹੜੇ ਆ, ਇੱਕ ਆਦਮੀ ਜਿਹੜਾ jua ਜਿਹੜਾ ਉਹਦੇ ਚੋਂ ਹਾਰ ਕੇ ਉਹਨੇ ਜਾ ਕੇ ਕੁਝ ਕ੍ਰਿਮੀਨਲ ਦੇ ਨਾਲ ਮਿਲ ਕੇ ਤੇ ਰਾਤ ਨੂੰ ਪਿਸਤੌਲ ਦੀ ਨੋਕ ਦੇ ਉੱਤੇ ਜੂਏ ਨੂੰ ਲੁੱਟ ਲਿਆ। ਜੋ ਇਸ ਦੀ ਇਤਲਾਹ ਜਿਹੜੀ ਆ ਸਾਡੇ ਕੋਲ ਮੁਖਬਰ ਖਾਸ ਦੇ ਰਾਹੀਂ ਮਿਲੀ, ਜਿਹਦੇ ਤਹਿਤ ਅਸੀਂ FIR number 136 ਮਿਤੀ 10/9/24 ਨੂੰ ਦਰਜ ਕਰਕੇ ਅੰਡਰ ਸੈਕਸ਼ਨ 13(3) 67 gambling act, 309 ਦੀ 4 BNS, 25 54 59 arms act, 223 BNS ਅਤੇ 22 61 85 NDPS act ਦਾ ਰਾਮਬਾਗ ਥਾਣੇ 'ਚ ਪਰਚਾ ਦਰਜ ਕੀਤਾ, ਜਿਸ ਦੀ ਮੁਕੱਦਮੇ ਦੀ ਤਫਤੀਸ਼ ਕਰਦਿਆਂ ਹੋਇਆਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਵਿੱਚ ਇੱਕ ਹੋਟਲ ਮਾਲਕ ਰਮਨ ਉੱਪਲ ਅਤੇ ਜੋ ਜੂਏ ਨੂੰ ਲੁੱਟਣ ਵਾਲੇ ਦੋ ਦੋਸ਼ੀ ਸੰਦੀਪ ਕੁਮਾਰ ਉਰਫ ਤੋਤਾ ਅਤੇ ਦਵਿੰਦਰ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਨਗਲੀ। ਦਵਿੰਦਰ ਸਿੰਘ ਦੇ ਕੋਲੋਂ 32 ਬੋਰ ਦਾ ਪਿਸਟਲ ਦੇਸੀ ਜਿਹੜਾ ਬਰਾਮਦ ਕੀਤਾ ਗਿਆ ਤੇ ਨਾਲ ਪੰਜ ਜਿੰਦਾ ਰੌਂਦ ਅਤੇ ਜਿਹੜਾ ਸੰਦੀਪ ਕੁਮਾਰ ਹੈ, ਇਹਦੀ ਪੁੱਛਗਿੱਛ ਇੰਟਰੋਗੇਸ਼ਨ ਦੇ ਨਾਲ 520 ਟਰਾਮਾਡੋਲ ਦੀਆਂ ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ, ਜਿਸ ਦੇ ਜੁਰਮ 22 61 85 ਦਾ ਜਿਹੜਾ ਵਾਧਾ ਕੀਤਾ ਗਿਆ। ਅਤੇ ਇਹਨਾਂ ਦੀ ਪੁੱਛਗਿੱਛ ਤੇ ਇੰਟਰੋਗੇਸ਼ਨ ਦੇ ਵਿੱਚ ਸੱਤ ਦੋਸ਼ੀ ਜਿਹੜੇ ਆ ਹੋਰ ਨੋਮੀਨੇਟ ਕੀਤੇ ਗਏ ਨੇ ਅਤੇ ਉਹਨਾਂ ਨੂੰ ਜਲਦੀ ਜਿਹੜੀ ਸਾਡੀ ਪੁਲਿਸ ਪਾਰਟੀ ਗ੍ਰਿਫਤਾਰ ਕਰ ਲਏਗੀ। ਅਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ FIR number 139 ਤੇ 140, 223 BNS, ਪੁਰਾਣੀ 188 IPC ਤਹਿਤ ਹੋਟਲ ਮਾਲਕਾਂ ਤੇ ਮੈਨੇਜਰਾਂ ਦੇ ਖਿਲਾਫ ਪਰਚੇ ਦਰਜ ਕੀਤੇ ਗਏ ਆ, ਜਿਨ੍ਹਾਂ ਨੇ ਕਿ ਹੋਟਲ ਦੇ ਵਿੱਚ ਜਿਹੜੇ ਉਹਨਾਂ ਕੋਲ ਕਮਰੇ ਲੈਣ ਵਾਸਤੇ ਲੋਕੀ ਆਏ ਸੀ, ਉਹਨਾਂ ਦੀ ਆਇਡੈਂਟੀ ਪ੍ਰੂਫ ਨਹੀਂ ਲਿਆ ਉਹਨਾਂ ਨੇ ਅਤੇ ਉਹਨਾਂ ਦਾ ਰਜਿਸਟਰ ਦੇ ਵਿੱਚ ਪ੍ਰੋਪਰ ਇੰਦਰਾਜ ਨਹੀਂ ਕੀਤਾ। ਸਰਾਂ ਐਕਟ ਦੀਆਂ ਜੋ ਐਕਟ ਹੈ ਉਹਦੀ ਕਿਤੇ ਪਾਲਣਾ ਨਹੀਂ ਕੀਤੀ ਸੀ ਅਤੇ ਜਿਹੜਾ ਮਾਨਯੋਗ ਕਮਿਸ਼ਨਰ ਸਾਹਿਬ ਦਾ ਆਰਡਰ ਆ ਉਹਦੀ ਜਿਹੜੀ ਹੁਕਮ ਦੀ ਅਦੂਲੀ ਕੀਤੀ ਗਈ ਸੀ।
jua ਲੁੱਟਿਆ ਕਿਉਂ ਗਿਆ ਹੈ? ਕਾਰਨ ਕੀ ਸੀਗਾ?
jua ਜੀ, ਇਹਨਾਂ ਨੇ jua ਖੇਡਦੇ, ਜਿਹੜਾ ਕੋਈ ਹਾਰ ਜਾਂਦਾ ਉਹ ਫਿਰ ਨਾਲ ਦਿਆਂ ਨੂੰ ਨਾਲ ਲੈ ਕੇ ਤੇ jua ਲੁੱਟਣ ਤੁਰ ਪਿਆ। ਇਹਦੇ 'ਚ ਮੇਨ ਇਹੋ ਸੀ ਕਿ ਇਹਨਾਂ ਨੇ ਰਲ ਕੇ ਕੁਝ ਕ੍ਰਿਮੀਨਲ ਬੰਦਿਆਂ ਨਾਲ ਰਲ ਕੇ ਤੇ ਇਹਨਾਂ ਨੇ jua ਲੁੱਟਿਆ।
ਪੁਲਿਸ ਨੂੰ ਕਿਸੇ ਵੱਲੋਂ ਕੰਪਲੇਂਟ ਆਈ ਸੀ ਵੀ ਇਹ ਕਾਰਨ?
ਨਹੀਂ, ਸਾਨੂੰ ਇਨਫੋਰਮੇਸ਼ਨ ਆਈ ਜੀ ਸੋਰਸ ਖਾਸ।
ਸਰ, ਕਿਹਦੀ ਕੰਪਲੇਂਟ ਤੇ ਪਰਚਾ ਦਰਜ ਕੀਤਾ ਗਿਆ?
ਮੁਖਬਰ ਖਾਸ।
ਸਰ, ਇਹਦੇ ਵਿੱਚ ਪਹਿਲਾਂ ਹੀ gambling ਹੋ ਰਹੀ ਸੀ ਉੱਥੇ?
gambling ਹੋਈ ਸੀ ਤਾਂ ਹੀ ਇਸ ਦੇ ਵਿੱਚ ਜਿਹੜਾ ਕਾਰਵਾਈ।
ਕਿਹਦੀ ਵਜ੍ਹਾ ਨਾਲ ਹੋ ਰਹੀ ਸੀ ਸਰ?
ਹਾਂਜੀ।
ਕਿਹਦੀ ਜ਼ਿੰਮੇਵਾਰੀ ਤੇ ਹੋ ਰਹੀ ਸੀ?
ਇਹ ਜੀ ਉਹ ਹੋਟਲ ਵਾਲੇ ਜੀ, ਜਿਨ੍ਹਾਂ ਨੇ ਰੂਮ ਦਿੱਤੇ ਸੀ, ਉਹ ਸਾਰੇ ਨੋਮੀਨੇਟ ਕੀਤੇ।
ਕੌਣ ਕਰਵਾ ਰਿਹਾ ਸੀ?
ਹੁਣ ਨੈਕਸਟ ਸਟੈਪ ਕੀ ਹੋਏਗਾ ਪੁਲਿਸ ਦਾ, ਕੀ ਕਾਰਵਾਈ ਹੋਏਗੀ?
ਬਾਕੀ ਦੋਸ਼ੀ ਜਲਦੀ ਗ੍ਰਿਫਤਾਰ ਕੀਤੇ ਜਾਣ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।